ਸ਼ੰਭੂ ਬਾਰਡਰ ਤੇ ਲਗਾਤਾਰ ਕਿਸਾਨ ਬੈਠੇ ਨੇ ਤੇ ਹੁਣ ਸ਼ੰਭੂ ਬਾਰਡਰ ਤੇ ਐਂਟਰੀ ਹੋ ਚੁੱਕੀ ਹੈ ਚੋਰਾਂ ਦੀ। ਬਹੁਤ ਸਾਰੇ ਲੋਕ ਉੱਥੇ ਅਜਿਹੇ ਵੀ ਪਹੁੰਚ ਗਏ ਨੇ ਜੋ ਚੋਰੀ ਕਰ ਰਹੇ ਨੇ, ਫੋਨ ਲੋਕਾਂ ਦੇ ਚੱਕ ਰਹੇ ਨੇ, ਬਟੂਏ ਕੱਢ ਰਹੇ ਨੇ ਜੇਬਾਂ ਦੇ ਵਿੱਚੋਂ। ਤਾਂ ਜਦੋਂ ਕਿਸਾਨ ਆਗੂ ਨੂੰ ਪਤਾ ਲੱਗਿਆ ਤਾਂ ਕਿਸਾਨ ਆਗੂਆਂ ਨੇ ਸਟੇਜ ਦੇ ਉੱਤੋਂ ਅਪੀਲ ਕਰ ਦਿੱਤੀ ਲੋਕਾਂ ਨੂੰ, ਧਿਆਨ ਰੱਖੋ, ਤੇ ਚੋਰਾਂ ਨੂੰ ਵੀ ਕਿਹਾ ਕਿ ਇਕੱਠ ਦੀ ਭੀੜ ਦੀ ਕੁੱਟ ਬੜੀ ਮਾੜੀ ਹੁੰਦੀ ਹੈ, ਆਪਣੇ ਆਪ ਤੁਸੀਂ ਆ ਕੇ ਜੋ ਵੀ ਸਮਾਨ ਤੁਸੀਂ ਚੱਕਿਆ ਦੇ ਜਾਵੋ, ਕਿਉਂਕਿ ਸਮਾਨ ਜ਼ਰੂਰੀ ਆ। ਬਟੂਆ ਰੱਖ ਲਓ, ਪੈਸੇ ਰੱਖ ਲਵੋ, ਫੋਨ ਮੋੜ ਦਵੋ, ਕਿਉਂਕਿ ਫੋਨ ਬਹੁਤ ਜ਼ਿਆਦਾ ਜ਼ਰੂਰੀ ਆ। ਕੀ ਕਿਹਾ ਕਿਸਾਨ ਆਗੂਆਂ ਨੇ ਚੋਰਾਂ ਨੂੰ, ਤੁਸੀਂ ਵੀ ਸੁਣੋ।
ਰੱਖ ਲਏ, ਕਿਉਂਕਿ ਇਹ 'ਚ ਕਾਫੀ ਜ਼ਿਆਦਾ ਕੀਮਤੀ ਡਾਕੂਮੈਂਟ ਨੇ, ਪਾਸਪੋਰਟ ਹੈ, ਹੋਰ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਸਾਡੇ ਵਲੰਟੀਅਰਾਂ ਨੂੰ, ਵੀਰੇ ਮਾੜੇ ਤਕੜੇ ਹੋ, ਜਿਹੜੇ ਚੋਰ ਇੱਥੇ ਫਿਰਦੇ ਇਹਨਾਂ ਨੂੰ ਫੜੋ, ਦੇਖ ਕੇ ਕਿਹੜੇ ਆ ਇਹਨਾਂ ਨੂੰ, ਫਿਰ ਦੱਸੀਏ ਵੀ ਕਿੱਦਾਂ ਆ ਕੇ ਅੰਦੋਲਨ 'ਚ ਚੋਰੀਆਂ ਕਰੀਆਂ ਜਾਂਦੀਆਂ। ਕਿਉਂਕਿ ਜਦੋਂ ਦਿੱਲੀ ਮੋਰਚਾ ਸੀਗਾ, ਉਦੋਂ ਵੀ ਇਹਨਾਂ ਨੇ ਇਹ ਹੱਦ ਚੱਕਦੀ ਸੀ। ਇੱਕ ਵਾਰ ਜਦ ਤੁਸੀਂ ਕਾਇਮ ਹੋਏ, ਫਿਰ ਨੱਥ ਪਈ ਸੀਗੀ ਇਹਨਾਂ ਨੂੰ। ਹੁਣ ਵੀ ਸਾਰੇ ਵਲੰਟੀਅਰ ਵੀਰਾਂ ਨੂੰ ਬੇਨਤੀ ਹੈ ਵੀ ਤਕੜੇ ਹੋ, ਨਿਗਾਹ ਰੱਖੋ, ਜੇ ਕੋਈ ਇਹੋ ਜਿਹਾ ਵੀਰ ਮਿਲਦਾ, ਉਹਨੂੰ ਫੜ ਕੇ ਇੱਥੇ ਲੈ ਕੇ ਉਹਦੇ ਪਰਚਾ ਵੀ ਦਰਜ ਕਰਾਵਾਂਗੇ, ਉਹਨੂੰ ਆਪ ਵੀ ਡੰਡ ਦਿਆ ਜਾਊਗਾ। ਹੁਣ ਮੈਂ ਦੋ